ਮਿੱਤਰੋ, ਮੋਗੇ ਮੰਡੀ ਤੇ ਖੜੇ ਆ, ਦੋ tractor ਵਿਖਾਉਣੇ ਆ, ਇੱਕ ਮਹਿੰਦਰਾ ਦੋ ਸੌ ਪੈਂਹਠ ਡੀ I ਤੇ ਇੱਕ ਸਵਰਾਜ ਸੱਤ ਸੌ ਪੈਂਤੀ। ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਕੀ ਹਾਲ ਆ ਬਾਈ?
ਠੀਕ ਹੈ ਬਾਈ।
ਠੀਕ ਠਾਕ ਜੀ?
ਵਧੀਆ ਵਧੀਆ ਤੁਸੀਂ।
ਸਭ ਤੋਂ ਪਹਿਲਾਂ ਜਿਹੜਾ ਦੋ ਸੌ ਪੈਂਹਠ ਡੀ I, ਇਹ ਕਿਹੜਾ ਮਾਡਲ ਆ ਜੀ?
ਇਹ ਨੜਿਨਵੇਂ ਮਾਡਲ ਆ ਬਾਈ ਜੀ।
ਠੀਕ ਹੈ ਜੀ, ਨੜਿਨਵੇਂ ਮਾਡਲ ਆ, ਪੰਜਾਬ ਨੰਬਰ ਆ ਜੀ?
ਪੰਜਾਬ ਨੰਬਰ ਆ ਜੀ, ਪੀ ਬੀ ਚੁਤਾਲੀ ਜੀ।
ਠੀਕ ਹੈ ਜੀ, ਪੀ ਬੀ ਚੁਤਾਲੀ ਪੰਜਾਬ ਨੰਬਰ ਆ। ਗੱਲ ਕਰੀਏ ਬਾਈ ਇਹਦੇ ਟਾਇਰਾਂ ਦੀ।
ਟਾਇਰ ਬਾਈ ਇਹਦੇ ਪਝੱਤਰ ਪੈਸੇ ਟਾਇਰ ਆ ਜੀ ਚਾਰੇ।
ਚਾਰੇ ਟਾਇਰ ਪਝੱਤਰ ਪਰਸੈਂਟ ਹੈਗੇ ਆ।
ਹਾਂਜੀ।
ਤੇ ਗੱਲ ਕਰੀਏ ਰੰਗ ਪੇਂਟ ਦੀ ਬਾਈ।
ਰੰਗ ਪੇਂਟ ਬਈ ਓਰੀਜਨਲ ਹੀ ਆ ਜਿਵੇਂ ਹੈਗਾ।
ਸਾਰਾ tractor ਰੀਜਨਲ ਆ?
ਹਾਂ, ਓਰੀਜਨਲ ਆ।
ਠੀਕ ਆ, ਜਿਵੇਂ tractor ਰੰਗ ਪੇਂਟ ਸਾਰਾ ਰੀਜਨਲ ਹੈ।
ਹਾਂਜੀ।
ਠੀਕ ਆ, ਗੱਲ ਕਰੀਏ ਬਾਈ ਇਹਦੇ ਇੰਜਨ ਗੇਅਰ ਕਿਵੇਂ tractor ਦਾ?
ਇੰਜਨ ਗੇਅਰ ਬਾਈ ਬੰਦਾ ਵਾਹ ਕੇ ਚੈੱਕ ਕਰਕੇ ਲਿਜਾ ਸਕਦਾ।
ਵੀ ਆਪਣੀ ਫੁੱਲ ਗਾਰੰਟੀ ਹੈ ਇੰਜਨ ਗੇਅਰ ਦੀ?
ਫੁੱਲ ਗਾਰੰਟੀ ਆ, ਫੁੱਲ ਗਾਰੰਟੀ ਆ।
ਪਹਿਲਾਂ ਚੈੱਕ ਕਰਕੇ ਵਾਹ ਲੇ, ਫੇਰ ਤੁਹਾਡੇ ਨਾਲ ਸੌਦਾ ਲਾ ਲੇ।
ਫੇਰ ਸੌਦਾ ਕਰ ਲੈ।
ਠੀਕ ਆ ਬਾਈ, ਆ ਰਿਮਾ ਰੁਮਾ ਦਾ tractor ਪੂਰਾ ਸਾਫ਼ ਪਿਆ, ਕੰਡੀਸ਼ਨ ਚੈੱਕ ਕਰ ਸਕਦੇ ਹੋ। ਬਾਕੀ ਬਾਈ ਕਾਗਜ਼ ਪੱਤਰ ਪੂਰੇ ਆ?
ਕਾਗਜ਼ ਪੱਤਰ ਕਾਪੀ ਬਈ ਓਕੇ ਆ।
ਠੀਕ ਆ ਬਾਈ, ਕਾਗਜ਼ ਪੱਤਰ ਕਾਪੀ ਓਕੇ। ਸਮਾਨ tractor ਨਾਲ ਪੂਰਾ?
ਸਮਾਨ ਬਾਈ ਜਿਵੇਂ ਡੈਕ ਲੱਗਿਆ, ਰਿਟਰਨ ਆਪਾਂ ਸਾਰਾ ਕੁਝ ਆਈਂ ਦੇਣਾ ਜਿਵੇਂ ਹੈਗਾ।
ਜਿਵੇਂ ਵੀਡੀਓ ਵਿਖਾਇਆ, ਸਪੀਕਰ, ਡੈਕ, ਆ ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਠੀਕ ਆ ਜੀ, ਸਾਰਾ ਸਮਾਨ ਬਾਈ ਨਾਲ ਮਿਲੂਗਾ।
ਹਾਂਜੀ ਹਾਂਜੀ। ਸਾਰਾ ਕੁਝ ਮਿਲ ਜੂਗਾ ਬਾਈ।
ਓਕੇ ਰਿਪੋਰਟ tractor ਆ, ਵਾਹ ਕੇ ਚਲਾ ਕੇ ਬਾਈ ਨਾਲ ਸੌਦਾ ਤੁਸੀਂ ਫੇਰ ਲਾ ਸਕਦੇ ਹੋ। ਬਾਕੀ ਬਾਈ ਕੀ ਡਿਮਾਂਡ ਹੈ ਇਹਦੀ?
ਡਿਮਾਂਡ ਬਾਈ ਇਹਦੀ ਆਪਾਂ ਇੱਕ ਲੱਖ ਅਠੱਤਰ ਹਜ਼ਾਰ ਰੁਪਈਆ ਕਰਦੇ ਹਾਂ ਜੀ।
ਇੱਕ ਲੱਖ ਤੇ ਅਠੱਤਰ ਹਜ਼ਾਰ ਰੁਪਈਆ ਡਿਮਾਂਡ ਆ। ਜਿਹੜਾ ਕਰਕੇ ਆਉਂਦਾ ਬਾਈ ਵੀਡੀਓ ਸ਼ੇਅਰ,
ਉਹਦੇ ਵਾਸਤੇ ਬਾਈ ਜੈਸ ਨੋ ਹੀ ਇੱਕ ਲੱਖ ਪੈਂਹਠ ਹਜ਼ਾਰ ਦਾ tractor ਆ।
ਠੀਕ ਆ, ਇੱਕ ਲੱਖ ਪੈਂਹਠ ਹਜ਼ਾਰ ਦਾ, ਹਾਂ ਨਾ ਹੀ ਆ?
ਹਾਂ ਨਾ ਹੀ।
ਇੰਜਨ ਗੇਅਰ ਦਾ ਇੰਨਾ ਚੰਗਾ, ਵਾਹ ਕੇ ਲਿਆ ਸਕਦੇ ਹੋ ਹੈਂ, ਕੋਈ ਆਵਾਜ਼ ਨਹੀਂ, ਪੂਰਾ ਚੰਗਾ tractor ਆ ਛੋਟੇ ਜ਼ਿਮੀਂਦਾਰਾਂ ਤੇ।
ਵਾਹ ਕੇ ਲਿਆ ਸਕਦਾ, ਕੋਈ ਆਵਾਜ਼ ਨਹੀਂ ਕਿਤੋਂ ਵੀ। ਹਾਂਜੀ।
ਠੀਕ ਆ ਬਈ, ਇੱਧਰ ਆ ਗਿਆ ਜਿਹੜਾ ਸੱਤ ਸੌ ਪੈਂਤੀ ਬਈ ਸਵਰਾਜ।
ਇਹ ਉੱਨੀ ਸੌ ਅਠਾਨਵੇਂ ਮਾਡਲ ਆ ਜੀ।
ਉੱਨੀ ਸੌ ਅਠਾਨਵੇਂ ਮਾਡਲ ਆ, ਇਹ ਵੀ ਪੰਜਾਬ ਨੰਬਰ ਹੀ ਆ?
ਇਹ ਪੰਜਾਬ ਨੰਬਰ ਹੈ ਜੀ।
ਠੀਕ ਆ, ਇਹਦੇ ਟਾਇਰਾਂ ਦੀ ਗੱਲ ਕਰੀਏ ਬਾਈ।
ਇਹਦੇ ਟਾਇਰ ਬਾਈ ਮੂਹਰਲੇ ਦਾ ਸੱਤਰ ਪਝੱਤਰ ਪੈਸੇ ਆ ਜੀ, ਤੇ ਮਗਰਲੇ ਜਮਾ ਨਵੇਂ ਆ ਜੀ।
ਠੀਕ ਆ ਬਾਈ। ਮਗਰਲੇ ਜਮਾਂ ਨਵੇਂ ਆ।
ਹਾਂਜੀ।
ਠੀਕ ਆ, ਇਹਦੇ ਰੰਗ ਪੇਂਟ ਦੀ ਗੱਲ ਕਰੀਏ ਬਾਈ।
ਓਰੀਜਨਲ ਆ ਬਾਈ ਸਾਰਾ ਜਿਵੇਂ ਹੈਗਾ tractor.
ਸਾਰਾ tractor ਰੀਜਨਲ ਆ?
ਹਾਂਜੀ।
ਠੀਕ ਹੈ ਜੀ, ਸਾਰਾ tractor ਰੀਜਨਲ ਆ ਜਿਵੇਂ ਹੈਗਾ, ਕੰਡੀਸ਼ਨ ਚੈੱਕ ਕਰ ਸਕਦੇ ਹੋ, ਤੁਹਾਡੇ ਸਾਹਮਣੇ ਆ। ਟਾਇਰ ਬਾਰਾਂ ਦੇ ਇਹਦੇ ਮਗਰਲੇ ਜਮਾਂ ਨਵੇਂ, ਰੈਮ ਰੂਮ ਦੀ ਕੰਡੀਸ਼ਨ।
ਹਾਂ
ਸਮਾਨ ਇਹਦੇ ਨਾਲ ਵੀ ਬਈ ਪੂਰਾ ਹੀ ਆ?
ਹਾਂ, ਸਮਾਨ ਇਹਦੇ ਨਾਲ ਸਾਰਾ ਮਿਲੂਗਾ ਬਾਈ, ਡੰਡਾ ਫੱਟੀ ਛਤਰੀ।
ਚਾਬੀ ਬੰਦ ਕਰ ਦਿਓ, ਉਹ ਚੱਲੀ ਜਾਂਦੀ। ਡੰਡਾ ਫੱਟੀ ਛਤਰੀ ਪੂਰਾ ਮਿਲੂਗਾ ਨਾ? ਠੀਕ ਆ ਬਾਈ, ਸਾਰਾ ਸਮਾਨ ਨਾਲ ਮਿਲੂਗਾ। ਇੰਜਨ ਗੇਅਰ ਦਾ ਪੂਰਾ ਚੰਗਾ ਇਹ ਵੀ, ਵਾਹ ਕੇ ਲਿਆ ਸਕਦੇ ਹੋ।
ਹਾਂਜੀ, ਵਾਹ ਕੇ ਹਾਂ ਬਾਈ, ਕੋਈ ਬਲੋ ਨਹੀਂ, ਸਹੀ ਹੈ ਜੀ।
ਕੋਈ ਬਲੋ ਨਹੀਂ, ਸਾਰਾ tractor ਸਹੀ ਆ। ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ ਬਾਈ।
ਡਿਮਾਂਡ ਬਾਈ ਇਹਦੀ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਕਰਦੇ ਹਾਂ ਜੀ।
ਅਠਾਨਵੇਂ ਮਾਡਲ ਦੀ।
ਹਾਂਜੀ।
ਤੇ ਜਿਹੜਾ ਕਰਕੇ ਆਉਂਦਾ ਬਾਈ ਵੀਡੀਓ ਨਹੀਂ ਸ਼ੇਅਰ,
ਉਹਦੇ ਵਾਸਤੇ ਵੀਰੇ ਦਸ ਹਜ਼ਾਰ ਰੁਪਈਆ ਡਿਸਕਾਊਂਟ ਹੈ, ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਦਾ tractor ਦਵਾਂਗੇ ਆਪਾਂ।
ਹਾਂ ਨਹੀਂ?
ਹਾਂ ਨਾ ਜੀ।
ਠੀਕ ਆ, ਇਹ ਦੋਵੇਂ tractor ਕਿਹੜੇ ਪਿੰਡ ਵਿਕਾਊ ਆ?
ਇਹ ਆਪਣਾ ਮਾੜੀ ਮੁਸਤਫਾ ਪਿੰਡ ਆ ਬਾਈ, ਬਾਘੇ ਪੁਰਾਣੇ ਕੋਲੇ ਜੀ। ਜਦੋਂ ਆਪਾਂ ਬਾਘੇ ਪੁਰਾਣੇ ਤੋਂ ਭਗਤੇ ਭਾਈ ਨੂੰ ਜਾਂਦੇ ਆ ਜੀ।
ਠੀਕ ਆ ਬਾਈ। ਨੰਬਰ ਬੋਲੀ ਬਾਈ।
ਅਠਾਨਵੇਂ ਇੱਕ ਅਠਵੰਜਾ ਜੀ ਤਰਵੰਜਾ ਅੱਠ ਸੌ ਅੱਠ।
ਹਾਂਜੀ। ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨ ਤਾਨ ਕਰ ਦਿਓ ਜੀ।
ਕਰਾਂਗੇ ਕਰਾਂਗੇ, ਪੱਕਾ ਕਰਾਂਗੇ ਬਾਈ।
ਠੀਕ ਆ ਬਾਈ, ਧੰਨਵਾਦ ਜੀ।
ਠੀਕ ਹੈ।